ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। Journalist Balkaran Singh Patti Sadiq ਆਪਣੇ ਨਾਲ ਮੌਜੂਦ ਹਨ ਪ੍ਰਿੰਸੀਪਲ ਡਾ. ਇਕਬਾਲ ਸਿੰਘ ਸੰਧੂ। ਸਤਿ ਸ਼੍ਰੀ ਅਕਾਲ ਸਰ। ਪੰਚਾਇਤੀ ਚੋਣਾਂ ਆ ਚੁੱਕੀਆਂ ਨੇ, ਪਿੰਡਾਂ ਵਿੱਚ ਕਾਫੀ ਮਾਹੌਲ ਜਿਹੜਾ ਗਰਮਾਇਆ ਹੋਇਆ, ਤੇ ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜਾ ਕਿਹੋ ਜਿਹਾ ਉਮੀਦਵਾਰ ਚੁਣਨ ਜਿਹੜੇ ਪਿੰਡ ਦਾ ਵਿਕਾਸ?
ਮੇਰੀ ਵੋਟਰ ਨੂੰ ਬੇਨਤੀ ਹੈ, ਕਿਸੇ ਵੀ ਪਿੰਡ ਦਾ ਜਿਹੜਾ ਕੋਈ ਤੁਸੀਂ ਮੋਤਬਾਰ ਜਾਂ ਪਿੰਡ ਦਾ ਸਰਪੰਚ ਦਾ ਮੈਂਬਰ ਚੁਣਦੇ ਹੋ, ਪਿੰਡ ਪੰਚਾਇਤ ਦਾ ਨੁਮਾਇੰਦਾ ਚੁਣਦੇ ਹੋ, ਤਾਂ ਸਾਨੂੰ ਹਮੇਸ਼ਾ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਉਹ ਪੜ੍ਹਿਆ ਲਿਖਿਆ ਪਰਸਨੈਲਿਟੀ ਹੋਵੇ, ਪੜ੍ਹੇ ਲਿਖਣ ਦੇ ਨਾਲ ਨਾਲ ਉਹ ਉਸਾਰੂ ਅਗਾਂਹਵਧੂ ਸੋਚਦਾ ਹੋਵੇ, ਤਾਂ ਕਿ ਉਹ ਪਿੰਡ ਨੂੰ, ਉਸ ਤੁਹਾਡੇ ਨੂੰ ਤਰੱਕੀ ਤੇ ਅੱਗੇ ਰਾਹ ਤੇ ਅੱਗੇ ਲਿਜਾ ਸਕੇ, ਉਹਦੀ ਪਿੰਡ ਦੀ ਡਿਵੈਲਪਮੈਂਟ ਲਈ ਕੰਮ ਕਰ ਸਕੇ। ਉਹਦੀ ਸੋਚ ਇਸ ਤਰ੍ਹਾਂ ਦੀ ਹੋਵੇ ਵੀ ਉਹ ਜੇ ਨਗਰ ਦਾ ਨੁਮਾਇੰ- ਨੁਮਾਇੰਦਾ ਚੁਣਿਆ ਗਿਆ ਤੇ ਨਗਰ ਦੇ ਭਲਾਈ ਲਈ ਉਹ ਕੰਮ ਕਰ ਸਕੇ। ਸਾਨੂੰ ਹਮੇਸ਼ਾ ਇਹੋ ਜਿਹੇ ਨੁਮਾਇੰਦੇ ਚੁਣਨ ਦੀ ਲੋੜ ਹੈ, ਨਾ ਕਿ ਕਿਉਂਕਿ ਹਰ ਤਰ੍ਹਾਂ ਦਾ ਵਿਅਕਤੀ ਸਾਡੀ ਸੁਸਾਇਟੀ 'ਚ, ਸਾਨੂੰ ਇਹੋ ਜਿਹੇ ਨੁਮਾਇੰਦਿਆਂ ਨੂੰ ਅਵੋਇਡ ਕਰਨਾ ਚਾਹੁੰਦਾ ਜੋ ਆਪਣੀ ਪਬਲਿਸਿਟੀ ਲਈ ਜਾਂ ਆਪਣੇ ਲਈ ਹੀ ਆਪਣੇ ਲਈ ਉਹ ਇਲੈਕਸ਼ਨ ਲੜ ਰਿਹਾ। ਸੋ ਸਾਨੂੰ ਉਹੋ ਜਿਹਾ ਨੁਮਾਇੰਦਾ ਚੁਣਨਾ ਚਾਹੀਦਾ ਜੋ ਨਗਰ ਦੀ ਭਲਾਈ ਲਈ ਕੰਮ ਕਰਨ ਯੋਗ ਹੋਵੇ ਜਾਂ ਨਗਰ ਦੀ ਭਲਾਈ ਦਾ ਕੰਮ ਕਰਨਾ ਚਾਹੁੰਦਾ ਹੋਵੇ।
ਸਰ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਇਹੋ ਡਿਵੈਲਪਮੈਂਟ ਕਰਨ ਵਾਸਤੇ, ਉਹਨਾਂ ਦੀ ਉਹਨਾਂ ਨੂੰ ਸਰਬਪੱਖੀ ਵਿਕਾਸ ਦੇਣ ਵਾਸਤੇ ਜਿਹੜਾ ਸਰਪੰਚ ਦੇ ਕੀ ਉਦੇਸ਼ ਹੋਣੇ ਚਾਹੀਦੇ, ਕੀ ਸੰਸਕਾਰ ਹੋਣੇ ਚਾਹੀਦੇ ਜਿਹੜੇ ਉਹ ਉਹਨਾਂ ਦਾ ਵਿਕਾਸ ਹੋ ਸਕੇ?
ਪਹਿਲੀ ਗੱਲ ਤਾਂ ਮੈਨੂੰ ਲੱਗਦਾ ਵੀ ਕਿਉਂਕਿ ਸਰਕਾਰਾਂ ਇਸ ਟਾਈਮ ਕਾਫੀ, ਚਾਹੇ ਉਹ ਪੰਜਾਬ ਸਰਕਾਰ ਹੈ ਚਾਹੇ ਉਹ ਕੇਂਦਰ ਸਰਕਾਰ ਹੈ, ਉਹਨਾਂ ਕੋਲ ਕਾਫੀ ਗ੍ਰਾਂਟਸ ਨੇ ਜਿਹੜੀਆਂ ਐਜੂਕੇਸ਼ਨ ਲਈ, ਸਿਹਤ ਸੇਵਾਵਾਂ ਲਈ ਆਉਂਦੀਆਂ, ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਉਹ ਬੇਸਿਕਲੀ ਜਿੱਥੇ ਪਹੁੰਚਣੀਆਂ ਚਾਹੀਦੀਆਂ ਉੱਥੇ ਉਹ ਪਹੁੰਚ ਨਹੀਂ ਰਹੀਆਂ। ਜਿਨ੍ਹਾਂ ਲ- ਲਈ, ਜਿਹੜੇ ਸੈਕਸ਼ਨ ਲਈ ਉਹ ਗ੍ਰਾਂਟ ਆ ਰਹੀ, ਉਹ ਸੈਕਸ਼ਨ ਤਾਈਂ ਪਹੁੰਚ ਨਹੀਂ ਰਹੀ। ਤਾਂ ਸਭ ਤੋਂ ਪਹਿਲਾ ਕੰਮ ਪਿੰਡ ਦੇ ਨੁਮਾਇੰਦੇ ਦਾ ਇਹ ਹੋਣਾ ਚਾਹੀਦਾ ਵੀ ਜਿਹੜੇ ਸੈਕਸ਼ਨ ਲਈ ਗ੍ਰਾਂਟ ਆਈ ਉਸ ਸੈਕਸ਼ਨ ਤਾਈਂ ਉਹ ਪਹੁੰਚੇ, ਕਿਉਂਕਿ ਅਸੀਂ ਹਿਊਮਨ ਬੀਇੰਗ ਹਾਂ, ਅਸੀਂ ਸੁਸਾਇਟੀ 'ਚ ਵਿਚਰਦੇ ਹਾਂ। ਕਈ ਵਾਰ ਪਿੰਡ ਦਾ ਨੁਮਾਇੰਦਾ ਇਹ ਸੋਚਦਾ ਵੀ ਇਹ ਵਿਅਕਤੀ ਨੇ ਮੇਰੀ ਮਦਦ ਕੀਤੀ ਸੀ, ਇਸ ਵਿਅਕਤੀ ਨੇ ਮਦਦ ਨਹੀਂ। ਸਾਨੂੰ ਇਹ ਨਹੀਂ, ਜਦੋਂ ਪਿੰਡ ਦਾ ਸਰਪੰਚ ਚੁਣਿਆ ਗਿਆ ਜਾਂ ਪਿੰਡ ਉਹ ਪੰਚਾਇਤ ਮੈਂਬਰ ਵੀ ਬੇਸ਼ੱਕ ਚੁਣਿਆ ਗਿਆ, ਤਾਂ ਉਹ ਸਾਰੇ ਨਗਰ ਦਾ ਸਰਪੰਚ ਹੈ, ਨਾ ਕਿ ਕਿਸੇ ਇੱਕ ਧਿਰ ਦਾ ਸਰਪੰਚ ਹੈ ਜਾਂ ਇੱਕ ਪਾਰਟੀ ਦਾ ਜਾਂ ਇੱਕ ਵਰਗ ਦਾ ਸਰਪੰਚ ਹੈ। ਉਸ ਨੂੰ ਆਪਣੇ ਨਗਰ ਦੀ ਭਲਾਈ ਲਈ, ਖਾਸ ਤੌਰ ਤੇ ਜੇ ਮੈਂ ਭਲਾਈ ਇਕੱਲੇ ਨਗਰ ਦੇ ਤੌਰ ਦੀ ਗੱਲ ਨਾ ਵੀ ਕਰਾਂ, ਕਿਉਂਕਿ ਸਾਡੇ ਮੈਨੂੰ ਕਿਤੇ ਕਿਤੇ ਲੱਗਦਾ ਵੀ ਸਾਡਾ ਜਿਹੜਾ ਵੀਕਰ ਸੈਕਸ਼ਨ ਹੈ, ਵੀਕਰ ਸੈਕਸ਼ਨ ਦਾ ਮਤਲਬ ਜਿਹੜੇ ਸਾਡੀਆਂ ਐਸ ਸੀ ਬੀ ਸੀ ਕੈਟਾਗਰੀਜ਼ ਨੇ, ਕਮਜ਼ੋਰ ਵਰਗ, ਉਹ ਦਿਨੋਂ ਦਿਨੋਂ ਦਿਨ ਹੋਰ ਕਮਜ਼ੋਰ ਹੁੰਦਾ ਜਾ ਰਿਹਾ। ਹਾਲਾਂਕਿ ਸਰਕਾਰਾਂ ਭਲਾਈ ਸਕੀਮਾਂ ਲਿਆਉਂਦੀਆਂ ਨੇ, ਉਹ ਭਲਾਈ ਸਕੀਮਾਂ ਜਿਹੜੀਆਂ ਆ ਰਹੀਆਂ ਨੇ ਉਹ ਹਰ ਪਿੰਡ ਦੇ ਗਰੀਬ ਵਿਅਕਤੀ ਨੂੰ, ਹਰ ਪਿੰਡ ਦੇ ਵੀਕਰ ਸੈਕਸ਼ਨ ਦਾ ਜਿਹੜਾ ਸਭ ਤੋਂ ਵੀਕਰ ਸੈਕਸ਼ਨ ਹੈ, ਉਸ ਵਿਅਕਤੀ ਤੱਕ ਪਹੁੰਚਣੀਆਂ ਚਾਹੀਦੀਆਂ। ਉਹਦੇ 'ਚ ਸਰਪੰਚ ਦੀ ਡਿਊਟੀ ਬਣਦੀ ਹੈ ਵੀ ਜਦੋਂ ਕੋਈ ਸਹੂਲਤ ਆਉਂਦੀ, ਮੰਨ ਲਓ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਸਹੂਲਤ ਆ ਗਈ ਜਾਂ ਕੋਈ ਚਾਹੇ ਉਹ ਨਰੇਗਾ ਚੱਲ ਰਹੀ ਹੈ, ਅੱਜ ਵੀ ਚੱਲ ਰਹੀ, ਹੋਰ ਬਹੁਤ ਸਾਰੀਆਂ ਕੋਈ ਸੁਵਿਧਾਵਾਂ ਸਰਕਾਰ ਭੇਜ ਦਿੰਦੀ ਹੈ, ਚਾਹੇ ਉਹ ਸਾਈਕਲ ਵੰਡਣ ਦੀ ਹੈ, ਚਾਹੇ ਕੁਛ ਹੋਰ ਕਿਸੇ ਤਰ੍ਹਾਂ ਦੀ ਵੰਡ ਦੀ ਗੱਲ ਆਉਂਦੀ, ਤਾਂ ਉਹ ਹਮੇਸ਼ਾ ਪਿੰਡ ਦਾ ਜਿਹੜਾ ਨੁਮਾਇੰਦਾ ਹੈ ਉਸ ਨੂੰ ਮੈਰਿਟ ਤੇ ਕੰਮ ਕਰਨਾ ਚਾਹੀਦਾ। ਮੈਰਿਟ ਦਾ ਮਤਲਬ ਇੱਥੇ ਕੋਈ ਅਕੈਡਮਿਕ ਮੈਰਿਟ ਨਹੀਂ, ਮੈਰਿਟ ਦਾ ਮਤਲਬ ਜਿਹੜਾ ਸਭ ਤੋਂ ਵੱਧ ਲੋੜਵੰਦ। ਮੰਨ ਲਓ ਮਕਾਨ ਬਣਨ ਦੀ ਕੋਈ ਗ੍ਰਾਂਟ ਆਉਂਦੀ ਤੁਹਾਡੇ, ਤੇ ਸਭ ਤੋਂ ਪਹਿਲਾਂ ਸਾਡੇ ਨੁਮਾਇੰਦੇ ਨੂੰ ਇਹ ਵੇਖਣਾ ਚਾਹੀਦਾ ਕਿ ਸਭ ਤੋਂ ਵੱਧ ਲੋੜਵੰਦ ਕਿਹੜਾ ਇੱਥੇ। ਵੀ ਇੱਕ ਵਿਅਕਤੀ ਤਾਂ ਬਗੈਰ ਛੱਤ ਤੋਂ ਬੈਠਾ, ਇੱਕ ਵਿਅਕਤੀ ਵੀਕਰ ਸੈਕਸ਼ਨ 'ਚ ਮੰਨ ਲਓ ਜੋ ਦੋ ਕਮਰਿਆਂ 'ਚ ਬੈਠਾ, ਤਾਂ ਮੈਨੂੰ ਲੱਗਦਾ ਉਹ ਲੋੜ ਸਭ ਤੋਂ ਪਹਿਲਾਂ ਜਿਹੜਾ ਬਗੈਰ ਛੱਤ ਤੋਂ ਬੈਠਾ ਉਹਦੀ ਲੋੜ ਹੈ, ਤਾਂ ਉਸ ਵਿਅਕਤੀ ਤਾਈਂ ਉਹ ਜਿਹੜੀ ਸਹੂਲਤ ਪਹੁੰਚਣੀ ਚਾਹੀਦੀ। ਸਾਨੂੰ ਇਹੋ ਜਿਹੇ ਨੁਮਾਇੰਦਿਆਂ ਦੀ ਲੋੜ ਹੈ, ਇਹੋ ਜਿਹੇ ਨੁਮਾਇੰਦੇ ਚੁਣ ਕੇ ਲਿਆਉਣੇ ਚਾਹੀਦੇ ਨੇ।
ਸਰ, ਆਮ ਪਿੰਡਾਂ ਵਿੱਚ ਦੇਖਿਆ ਜਾਂਦਾ, ਕਈ ਪਿੰਡਾਂ 'ਚ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਂਦੇ ਆ, ਜਿਹੜਾ ਕਿ ਇੱਕ ਉਦਾਹਰਨ ਆ, ਇੱਕ ਮਿਸਾਲ ਆਪਣੇ ਪੰਜਾਬ ਲਈ, ਜਿਹੜੇ ਪਿੰਡ ਸਰਬਸੰਮਤੀ ਨਾਲ ਸਰਪੰਚ ਚੁਣਦੇ ਨੇ। ਪਰ ਸਰ, ਕੀ ਕਮੀਆਂ ਅ, ਰਹਿ ਗਈਆਂ ਲੋਕਾਂ ਵਿੱਚ ਜਿਹੜੀਆਂ ਕਿ ਉਹਨਾਂ ਦੀ ਕੋਈ ਸੋਚ ਦਾ ਜਾਂ ਅੱਜ ਕੱਲ੍ਹ ਦਾ ਜੋ ਇੰਨੀ ਪਾਰਟੀਬਾਜ਼ ਹੁੰਦੀ ਆ ਪਿੰਡਾਂ ਵਿੱਚ, ਇੰਨਾ ਖਰਚਾ ਕਰਕੇ ਵੀ ਅ, ਪਿੰਡ ਵਿੱਚ ਪੰਜ ਪੰਜ ਸੱਤ ਸੱਤ ਸਰਪੰਚ ਖੜੇ ਹੋ ਜਾਂਦੇ ਆ, ਇਹਦੇ ਵਾਸਤੇ ਸਰ ਕੀ ਕਹੋ?
ਦੇਖੋ ਜੀ, ਬੇਸਿਕਲੀ ਪੋਲੀਟੀਕਲ ਸਿਸਟਮ ਹੈ, ਕਿਉਂਕਿ ਜਦੋਂ ਦੋ ਵਿਅਕਤੀ ਵੱਖ-ਵੱਖ ਪਾਰਟੀਆਂ ਨਾਲ ਜੁੜੇ, ਹਾਲਾਂਕਿ ਪੰਚਾਇਤ ਦਾ ਨੁਮਾਇੰਦਾ ਚੁਣਨ ਵਕਤ ਸਾਨੂੰ ਪੋਲੀਟੀਕਲ ਬੈਕਗ੍ਰਾਉਂਡ ਨੂੰ ਨਹੀਂ ਵੇਖਣਾ ਚਾਹੀਦਾ ਵੀ ਕਿਹੜਾ ਵਿਅਕਤੀ ਅਕਾਲੀ ਪਾਰਟੀ ਨਾਲ ਜੁੜਿਆ, ਕਿਹੜਾ ਵਿਅਕਤੀ ਆਪ ਪਾਰਟੀ ਨਾਲ ਜੁੜਿਆ, ਕਿਹੜਾ ਵਿਅਕਤੀ ਬੀਜੇਪੀ ਨਾਲ ਜੁੜਿਆ, ਕਿਹੜਾ ਵਿਅਕਤੀ ਕਾਂਗਰਸ, ਕਿਸੇ ਪੋਲੀਟੀਕਲ ਪਾਰਟੀ ਨਾਲ। ਕਿਉਂਕਿ ਸਾਨੂੰ ਨੁਮਾਇੰਦਾ ਉਹ ਚੁਣਨਾ ਚਾਹੀਦਾ ਜਿਸ ਬਾਰੇ ਸਾਨੂੰ ਪਤਾ ਹੋਵੇ ਵੀ ਇਹ ਸਾਡੇ ਨਗਰ ਨੂੰ ਅੱਗੇ ਲਿਜਾ ਸਕਦਾ ਜਾਂ ਇਹ ਵਿਅਕਤੀ ਜਿਹੜਾ ਸਾਡੇ ਪਿੰਡ ਦੀ ਭਲਾਈ ਲਈ ਅੱਗੇ ਲਿਜਾਦਾ, ਆਪਣੇ ਪੇਟ ਨੂੰ ਅੱਗੇ ਨਹੀਂ ਰੱਖੇਗਾ, ਸਾਡੀ ਸੁਸਾਇਟੀ ਨੂੰ ਅੱਗੇ ਰੱਖੇਗਾ, ਉਹੋ ਜਿਹੇ ਨੂੰ ਲਿਆਉਣਾ ਚਾਹੀਦਾ। ਪਰ ਅਸੀਂ ਸਮਾਜ ਦਾ ਹਿੱਸਾ, ਸਮਾਜ 'ਚ ਜੇ ਚੰਗਿਆਈਆਂ ਪਈਆਂ ਤੇ ਬੁਰਾਈਆਂ ਵੀ ਸਮਾਜ 'ਚ ਹੀ ਪਈਆਂ, ਇਸ ਲਈ ਇਹਦਾ ਕੋਈ ਸੋਲੂਸ਼ਨ ਮੈਨੂੰ ਨਹੀਂ ਲੱਗਦਾ। ਹਾਂ, ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ, ਜੇ ਪਿੰਡ 'ਚ ਸਰਬਸੰਮਤੀ ਹੁੰਦੀ ਹੈ ਤਾਂ ਬਹੁਤ ਹੀ ਚੰਗੀ ਗੱਲ ਹੈ। ਉਹਦੇ ਲਈ ਮੈਨੂੰ ਮੈਨੂੰ ਐਗਜ਼ੈਕਟ ਨਹੀਂ ਪਤਾ ਵੀ ਕਿੰਨਾ ਅਮਾਉਂਟ ਦੇ ਰਹੀ ਪੰਜਾਬ ਸਰਕਾਰ ਇਸ ਵਾਰ, ਪਰ ਉਹਦੇ 'ਚ ਸਰਕਾਰਾਂ ਅਮਾਉਂਟ ਵੀ ਦਿੰਦੀਆਂ ਨੇ ਪਿੰਡ ਦੀ ਭਲਾਈ ਲਈ। ਜੇ ਸਰਬਸੰਮਤੀ ਹੋ ਜਾਏ ਤਾਂ ਉਹਦੇ ਵਰਗੀ ਕੋਈ ਰੀਸ ਹੀ ਨਹੀਂ। ਪਰ ਜੇ ਸਰਬਸੰਮਤੀ ਨਹੀਂ ਵੀ ਹੁੰਦੀ, ਉਹਦੇ ਕਾਰਨ ਕਈ ਨੇ, ਆਪਾਂ ਜੇ ਕਹਿ ਲਈਏ, ਕਿਉਂਕਿ ਥੋੜ੍ਹੀ ਈਰਖਾ ਵੀ ਹੁੰਦੀ, ਜੈਲਸੀ ਵੀ ਹੁੰਦੀ ਹੈ ਉਹਦੇ ਪਿੱਛੇ ਵੀ ਵੀ ਇਹ ਕਿਉਂ, ਇਸ ਨੂੰ ਮੈਂ ਆਪਣਾ ਆਗੂ ਕਿਉਂ ਚੁਣ ਲਵਾਂ। ਇਹਨੂੰ ਅਵੋਇਡ ਕਰਨਾ ਚਾਹੀਦਾ ਜੋ ਅਵੋਇਡ ਨਹੀਂ ਹੋ ਰਹੀਆਂ, ਇਹਨਾਂ ਨੂੰ ਗੱਲਾਂ ਨੂੰ ਅਵੋਇਡ ਕਰਕੇ ਜੇ ਸਰਬਸੰਮਤੀ ਹੁੰਦੀ ਤਾਂ ਬਹੁਤ ਚੰਗੀ ਗੱਲ ਹੈ। ਜੇ ਨਹੀਂ ਹੁੰਦੀ ਤਾਂ ਜੇ ਚੋਣ ਚੋਣ 'ਚ ਸਾਨੂੰ ਜਾਣਾ ਹੀ ਪੈਂਦਾ, ਜੇ ਇਲੈਕਸ਼ਨ 'ਚ ਜਾਣਾ ਪੈਂਦਾ, ਤਾਂ ਸਾਨੂੰ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਵੀ ਸਾਨੂੰ ਪਿੰਡ ਦਾ ਨੁਮਾਇੰਦਾ ਜਿਹੜਾ ਚੁਣਨਾ ਹੈ ਉਸ ਵਿਅਕਤੀ ਨੂੰ ਚੁਣੀਏ ਜਿਹੜਾ ਸੁਸਾਇਟੀ ਦੇ ਭਲੇ ਲਈ ਕੰਮ ਕਰ ਸਕੇ, ਨਗਰ ਦੇ ਭਲੇ ਲਈ ਕੰਮ ਕਰ ਸਕੇ।
ਸਰ, ਆਮ ਤੌਰ ਤੇ ਦੇਖਿਆ ਜਾਂਦਾ ਕਿ ਪਿੰਡਾਂ ਵਿੱਚ ਨਸ਼ਾ ਜਿਹੜਾ ਖੁੱਲ੍ਹੇਆਮ ਜਦੋਂ ਇਲੈਕਸ਼ਨ ਹੁੰਦੇ ਸਰਪੰਚੀ ਦੇ ਖਾਸ ਕਰਕੇ, ਸ਼ਰੇਆਮ ਦਾਰੂ, ਮੀਟ, ਸ਼ਰਾਬ ਲੋਕ ਵੰਡਦੇ ਨੇ ਵੀ ਸਾਨੂੰ ਵੋਟਾਂ ਪੈਣਗੀਆਂ। ਸਰ, ਜੇ ਆਪਾਂ ਪਿੰਡਾਂ ਵਿੱਚ ਇਹੋ ਜਿਹਾ ਮਾਹੌਲ ਬਣਾਇਆ ਤੇ ਆਪਣੇ ਪਿੰਡ ਦਾ ਵਿਕਾਸ ਕੀ ਹੋਊਗਾ ਤੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਖਤਰਾ, ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੈਂ ਬਿਲਕੁਲ ਨਹੀਂ ਨਸ਼ੇ ਦੇ ਹੱਕ 'ਚ, ਮੈਂ ਚਾਹਾਂਗਾ ਵੀ ਨਸ਼ਾ ਹੋਣਾ ਹੀ ਨਹੀਂ ਚਾਹੀਦਾ। ਮੈਂ ਤਾਂ ਕਹਿੰਦਾ ਪਿੰਡ ਦਾ ਨੁਮਾਇੰਦਾ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਖਾਸ ਤੌਰ ਤੇ, ਮੈਂ ਇੱਕ ਗੱਲ ਥੋੜ੍ਹੀ ਜਿਹੀ ਹਟ ਕੇ ਵੀ ਕਰਾਂਗਾ ਇਹਦੇ ਨਾਲੋਂ, ਵੀ ਮੈਂ ਅੱਗੇ ਵੀਕਰ ਸੈਕਸ਼ਨ ਦੀ ਗੱਲ ਕਰ ਗਿਆ ਵੀ ਜਿਹੜਾ ਮਜ਼ਦੂਰ ਵਰਗ ਹੈ, ਅੱਜ ਉਹ ਚਾਰ ਸੌ ਰੁਪਈਆ ਐਵਰੇਜ ਦੀ ਦਿਹਾੜੀ ਹੈਗੀ ਪਿੰਡਾਂ 'ਚ। ਜਦੋਂ ਸੌ ਰੁਪਈਆ ਦਿਹਾੜੀ ਸੀ, ਮੈਨੂੰ ਲੱਗਦਾ ਇਸ ਤੋਂ ਵੀ ਸੌਖਾ ਸੀ। ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਰੁਪਈਆ ਦਿਹਾੜੀ ਮਜ਼ਦੂਰ ਮਜ਼ਦੂਰ ਹਾਂ, ਕੰਮ ਇੱਕ ਹੋਰ ਮੈਂ ਕਹਾਂਗਾ, ਪਹਿਲਾਂ ਮਜ਼ਦੂਰ ਕੋਲ ਅੱਸੀ ਨੱਬੇ ਦਿਨ ਤੋਂ, ਸਾਡੇ ਪੰਜਾਬ ਦੇ ਕਿਸਾਨ ਮਜ਼ਦੂਰ ਵਰਗ ਕੋਲ ਅੱਸੀ ਨੱਬੇ ਦਿਨ ਤੋਂ ਵੱਧ ਕੰਮ ਨਹੀਂ ਹੁੰਦਾ ਸੀ। ਹੁਣ ਮੈਨੂੰ ਲੱਗਦਾ ਘੱਟ ਤੋਂ ਘੱਟ ਢਾਈ ਤਿੰਨ ਸੌ ਦਿਨ ਕੰਮ ਹੈ। ਜੇ ਆਪਾਂ ਆਪਣੇ ਖਿੱਤੇ ਦੀ ਗੱਲ ਕਰ ਲਈਏ, ਤੁਸੀਂ ਪਹਿਲਾਂ ਸਿਰਫ ਤੇ ਸਿਰਫ ਦਿਹਾੜੀ ਦੇ ਦਸ ਪੰਦਰਾਂ ਦਿਨ ਕੰਮ ਹੁੰਦਾ ਸੀ, ਤੇ ਜਿਹੜੀ ਸਾਉਣੀ ਸੀ ਸਾਡੇ ਉਹ ਨਰਮਾ ਬੈਲਟ ਹੈ, ਕਾਟਨ ਬੈਲਟ ਹੈ, ਤੇ ਕਾਟਨ ਬੈਲਟ ਦੇ ਡੇਢ ਦੋ ਮਹੀਨੇ ਦੀ ਚੁਣਾਈ ਚੁਣੂਈ ਦਾ ਕੰਮ ਹੁੰਦਾ ਸੀ। ਉਸ ਤੋਂ ਇਲਾਵਾ ਜਿਹੜੇ ਦਿਹਾੜੀ ਦਾ ਜਿਹੜਾ ਕੰਮ ਆਪਾਂ ਕਹਿੰਦੇ ਮਜ਼ਦੂਰ ਦਾ ਡੇਲੀ ਦਾ ਕੰਮ ਜਿਹੜਾ ਸੀ, ਉਹ ਨਹੀਂ ਹੁੰਦਾ ਸੀ। ਤਾਂ ਉਸ ਵਕਤ ਵੀ ਮਜ਼ਦੂਰ ਸੌਖਾ ਸੀ। ਹੁਣ ਇੰਨਾ ਲੰਬਾ ਸਮਾਂ ਕੰਮ ਹੈ ਵੀ ਚਾਹੇ ਉਹ ਹਾੜੀ ਦਾ ਕੰਮ ਹੋਵੇ, ਉਹ ਤਾਂ ਚਲੋ ਅੱਜ ਕੱਲ੍ਹ ਹੋਰ ਸ਼ਾਰਟ ਹੋ ਗਿਆ, ਪਰ ਉਹਦੇ ਨਾਲੋਂ ਅੱਜ ਝੋਨਾ ਲਵਾਈ ਦਾ ਕੰਮ ਹੋ ਗਿਆ, ਗੁਡਾਈ ਦਾ, ਬਾਗ ਗੁਡਾਈ ਦਾ ਕੰਮ ਹੋ ਗਿਆ, ਬਾਗ ਕਟਾਈ ਦਾ ਕੰਮ ਹੋ ਗਿਆ।
ਹਾਂਜੀ ਹਾਂਜੀ
ਮਤਲਬ ਜਿਹੜਾ ਕੰਮ ਕਰਨ ਵਾਲਾ ਵਿਅਕਤੀ ਹੈ, ਉਸ ਨੂੰ ਕੰਮ ਮੁੱਕਦਾ ਹੀ ਨਹੀਂਗਾ, ਹਰ ਰੋਜ਼ ਦਾ ਕੰਮ ਹੈ। ਮਤਲਬ ਕਹਿ ਲਓ ਜੇ ਤਿੰਨ ਸੌ ਪੈਂਹਠ ਦਿਨ ਨਹੀਂ ਤਾਂ ਘੱਟ ਤੋਂ ਘੱਟ ਢਾਈ ਪੌਣੇ ਤਿੰਨ ਸੌ ਦਿਨ ਉਹਦੇ ਕੋਲ ਕੰਮ ਹੈਗਾ। ਪਰ ਵੀਕਰ ਸੈਕਸ਼ਨ ਜਿਹੜਾ ਹੋਰ ਵੀਕਰ ਹੁੰਦਾ ਜਾ ਰਿਹਾ, ਉਹਦੇ ਦੀ ਸਭ ਤੋਂ ਵੱਡੀ ਅਲਾਮਤ ਜਿਹੜੀ ਨਸ਼ਾ ਹੈ, ਕਿਉਂਕਿ ਜਿੰਨਾ ਕੁ ਉਹ ਕਮਾਉਂਦਾ ਉਹ ਸ਼ਾਇਦ ਆਪਣੇ ਪਰਿਵਾਰ ਨਾਲ ਬੱਚਿਆਂ ਦਾ ਹੀ ਤਾਂ ਪਹੁੰਚਦਾ ਹੀ ਨਹੀਂਗਾ। ਜ਼ਿਆਦਾਤਰ, ਸਾਰੇ ਨਹੀਂ ਇਹੋ ਜਿਹੇ, ਜ਼ਿਆਦਾਤਰ ਵਰਗ ਇਹੋ ਜਿਹਾ। ਤਾਂ ਉਹ ਨ- ਆਪਣਾ ਉਹ ਨਸ਼ਾ ਦੀ ਪੂਰਤੀ, ਕਿਉਂਕਿ ਨਸ਼ੇ ਬਹੁਤ ਮਹਿੰਗੇ ਹੋ ਗਏ ਨੇ, ਨਸ਼ੇ ਦੀ ਪੂਰਤੀ ਹੀ ਨਹੀਂ ਕਰ ਸਕਦਾ ਤੇ ਪਰਿਵਾਰ ਦਾ ਪਾਲਣ ਪੋਸ਼ਣ ਕਿਵੇਂ ਕਰੇਗਾ? ਸਾਨੂੰ ਤਾਂ ਵੋਟ ਪਾਉਣ ਵੇਲੇ ਵੀ ਜਿਹੜਾ ਨਾ ਵੋਟ ਅਸੀਂ ਉਹੋ ਜਿਹੇ ਨੁਮਾਇੰਦਿਆਂ ਨੂੰ ਪਾਈਏ ਜਿਹੜਾ ਇਹਦੇ ਤੇ ਕੰਮ ਕਰੇ, ਜਿਹੜਾ ਮੋਟੀਵੇਟ ਕਰੇ ਆਪਣੀ ਉਸ ਜਨਰੇਸ਼ਨ ਨੂੰ, ਜਿਹੜੀ ਸਾਡੀ ਯੰਗ ਜਨਰੇਸ਼ਨ ਖਤਮ ਹੁੰਦੀ ਜਾ ਰਹੀ ਹੈ। ਇਹ ਉਹੀ ਬੰਦਾ ਕਰ ਸਕਦਾ ਜਿਹੜਾ ਕੋਈ ਸੋਝੀਵਾਨ ਹੋਵੇਗਾ, ਜਿਹੜਾ ਪੜ੍ਹਿਆ ਲਿਖਿਆ ਵਿਅਕਤੀ ਹੋਵੇਗਾ। ਦੂਜਾ ਜਿਹੜਾ ਤੁਹਾਡਾ ਸਵਾਲ ਹੈ ਵੀ ਨਸ਼ੇ ਜੇ ਉਹਨਾਂ ਦਿਨਾਂ 'ਚ ਵੇਖੋ, ਜਿਹੜਾ ਨਸ਼ਈ ਹੈ ਜਾਂ ਜਿਹੜਾ ਨਸ਼ਾ ਕਰਦਾ ਉਹਦੀ ਤਲਬ ਹੈ, ਉਹਨੂੰ ਹਰ ਰੋਜ਼ ਦੋ ਸੌ ਤਿੰਨ ਸੌ ਰੁਪਏ ਦਾ ਨਸ਼ਾ ਕਰਨਾ ਪੈਂਦਾ। ਉਹ ਇਹਨਾਂ ਦਿਨਾਂ 'ਚ ਆਏਗਾ ਤਾਂ ਉਹਨੂੰ ਕੋਈ ਬੁਰਾ ਨਹੀਂ ਲੱਗੂਗਾ, ਉਹ ਚਾਹੇਗਾ ਮੈਨੂੰ ਕਿਤੇ ਮਿਲ ਜਾਵੇ। ਪਰ ਉਹਦੇ 'ਚ ਇਹ ਆ ਵੀ ਮੰਨ ਲਓ ਇੱਕ ਧਿਰ ਨਹੀਂ ਦੇ ਨਸ਼ਾ ਦੇਊਗੀ ਤੇ ਜੋ ਦੂਜੀ ਧਿਰ ਹੋਵੇਗੀ ਤਾਂ ਜਿਹੜੀ ਨਹੀਂ ਦਿੰਦੀ ਉਹਨੂੰ ਵੀ ਮਜਬੂਰ ਹੋਣਾ ਪਵੇਗਾ।
ਹੂੰ।
ਇਸ ਲਈ ਤਾਂ ਇਹ ਸਾਰੀਆਂ ਧਿਰਾਂ ਨੂੰ ਇਸ ਗੱਲ ਨੂੰ ਅਵੋਇਡ ਕਰਨਾ ਚਾਹੀਦਾ। ਮੇਰੀ ਤਾਂ ਮੈਂ ਤਾਂ ਜਿਹੜੇ ਵੋਟਰ ਵੀ ਸਾਡੇ ਨੁਮਾਇੰਦੇ ਨੇ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਉਹਨਾਂ ਨੂੰ ਇਹ ਨਸ਼ਾ ਤੋਂ ਪਹਿਲਾਂ ਹੀ ਸਾਡੀ ਜਿਹੜੀ ਨਵੀਂ ਜਨਰੇਸ਼ਨ ਉਹ ਨਸ਼ਿਆਂ ਦੇ ਗਲਤਾਨ ਹੈ, ਕਿ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ। ਇਲੈਕਸ਼ਨ ਦੇ ਦਿਨਾਂ 'ਚ ਵੀ ਕੋਸ਼ਿਸ਼ ਕਰਨੀ ਚਾਹੀਦੀ ਵੀ ਨਕਸ਼ਾ ਦੇ ਨੂੰ ਨਕਸ਼ ਨਸ਼ੇ ਨੂੰ ਪ੍ਰਮੋਟ ਨਾ ਕੀਤਾ ਜਾਏ। ਇਹ ਗੱਲਾਂ ਦਾ ਖਿਆਲ ਰੱਖਣਾ। ਪਰ ਲੰਬਾ ਵਿਸ਼ਾ, ਸਰਕਾਰਾਂ ਦਾ ਵਿਸ਼ਾ ਵੀ ਹੈ, ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਇੱਕ ਕਲੈਕਟਿਵ ਜ਼ਿੰਮੇਵਾਰੀ ਹੈ। ਕਲੈਕਟਿਵ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ ਤਾਂ ਦੂਰ ਹੋ ਸਕਦੀਆਂ ਗੱਲਾਂ।
ਸਰ, ਹੁਣ ਚੋਣਾਂ ਤਾਂ ਹੋ ਹੀ ਰਹੀਆਂ ਨੇ ਸਰਪੰਚੀ ਦੀਆਂ, ਚੋਣਾਂ ਤੋਂ ਬਾਅਦ ਰਿਜ਼ਲਟ ਵੀ ਆ ਜਾਣਾ, ਲੋਕ ਸਰਪੰਚ ਵੀ ਬਣੇ ਚੁਣੇ ਜਾਣੇ ਪਿੰਡਾਂ ਦੇ ਵਿੱਚ, ਪਰ ਸਰਪੰਚ ਜਿਹੜੇ ਚੁਣੇ ਜਾਣਗੇ ਉਹਨਾਂ ਨੂੰ ਸਰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਮੈਟਰ ਇਕੱਲਾ ਗਲੀਆਂ ਨਾਲੀਆਂ ਦਾ ਨਹੀਂ, ਪਰ ਗਲੀਆਂ ਨਾਲੀਆਂ ਵੀ ਦੇਖਿਆ ਜਾਵੇ ਕਿਸੇ ਪਿੰਡ ਦੀਆਂ ਮੇਰੇ ਹਿਸਾਬ ਨਾਲ ਪ੍ਰੋਪਰ ਨਹੀਂ ਹੋਣੀਆਂ, ਪਰ ਵਿਸ਼ਾ ਇਕੱਲਾ ਗਲੀਆਂ ਨਾਲੀਆਂ ਦਾ ਨਹੀਂ, ਜੇ ਵਿਸ਼ਾ ਉੱਥੋਂ ਦਾ ਕਿਹੋ ਜਿਹਾ ਹੋਣਾ ਚਾਹੀਦਾ ਕਿ ਪਿੰਡ ਦਾ ਡਿਵੈਲਪਮੈਂਟ ਹੋ ਸਕੇ, ਵਿਕਾਸ ਹੋ ਸਕੇ?
ਦੇਖੋ, ਗਲੀਆਂ ਨਾਲੀਆਂ ਵੀ ਜੇ ਅਸੀਂ ਡਿਵੈਲਪਮੈਂਟ ਦੀ ਗੱਲ ਕਰਾਂਗੇ ਤਾਂ ਸਾਡੀਆਂ ਪੰਚਾਇਤਾਂ ਜਿਹੜੀਆਂ ਉਹ ਗਲੀਆਂ ਨਾਲੀਆਂ ਤਾਈਂ ਵੀ ਰਹਿ ਜਾਂਦੀ ਡਿਵੈਲਪਮੈਂਟ ਗਲੀਆਂ ਨਾਲ, ਉਹ ਡਿਵੈਲਪਮੈਂਟ the part and parcel ਹੈ।
ਹਾਂਜੀ ਹਾਂਜੀ।
ਪਰ ਇਹਦੇ ਨਾਲੋਂ ਡਿਵੈਲਪਮੈਂਟ ਹੋਰ ਵੀ ਹੈ। ਤੁਸੀਂ ਪਿੰਡਾਂ 'ਚ ਲਾਇਬ੍ਰੇਰੀਆਂ ਹੋਣੀਆਂ ਚਾਹੀਦੀਆਂ ਨੇ, ਪਿੰਡਾਂ ਦੇ ਬੱਚਿਆਂ ਲਈ ਖੇਡ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਪਿੰਡਾਂ ਦੇ ਬੱਚਿਆਂ ਨੂੰ ਮੋਟੀਵੇਸ਼ਨ ਮਿਲਣੀ ਚਾਹੀਦੀ ਹੈ ਵੀ ਉਹ ਕਿਸ ਤਰੀਕੇ ਪੜ੍ਹ ਲਿਖ ਸਕਣ। ਕਿਉਂਕਿ ਸਾਡੇ ਮੈਨੂੰ ਇਹ ਲੱਗਦਾ ਵੀ ਸਹੂਲਤਾਂ ਹੋਣ ਦੇ ਬਾਵਜੂਦ ਵੀ ਸਾਡੇ ਮੋਟੀਵੇਸ਼ਨ ਨਹੀਂ ਹੈਗਾ, ਉਸ ਪਾਸੇ ਰੁਝਾਨ ਨਹੀਂ ਹੈਗਾ। ਕਿਉਂਕਿ ਜੇਕਰ ਬੱਚੇ ਪੜ੍ਹ ਲਿਖ ਜਾਣਗੇ ਤਾਂ ਪੜ੍ਹ ਲਿਖ ਕੇ ਉਹ ਅੱਗੇ ਰੁਜ਼ਗਾਰ ਪ੍ਰਾਪਤ ਕਰਨਗੇ, ਤੇ ਰੁਜ਼ਗਾਰ ਪ੍ਰਾਪਤ ਕਰਨਗੇ ਤਾਂ ਪਿੰਡ ਆਪੇ ਡਿਵੈਲਪ ਹੋਊਗਾ। ਮੇਰੇ ਤੇ ਇਹ ਇੱਛਾ ਵੀ ਹੈ, ਮੈਂ ਉਮੀਦ ਵੀ ਕਰਦਾ ਜਿਹੜੇ ਸਾਡੇ ਨੁਮਾਇੰਦੇ ਹੋਣਗੇ ਉਹ ਇਹਨਾਂ ਗੱਲਾਂ ਵੱਲ ਧਿਆਨ ਕਰਨ, ਉਹ ਨਵੀਂ ਜਨਰੇਸ਼ਨ ਨੂੰ ਮੋਟੀਵੇਟ ਕਰਨ, ਐਜੂਕੇਸ਼ਨ ਵੱਲ ਜੋੜਨ, ਬੁੱਕਸ ਨਾਲ ਜੋੜਨ, ਕਿਤਾਬਾਂ ਨਾਲ ਜੋੜਨ, ਤਾਂ ਕਿ ਉਹ ਪੜ੍ਹ ਲਿਖ ਕੇ ਕੋਈ ਆਪਣੀ ਅਚੀਵਮੈਂਟ ਗ੍ਰਹਿਣ ਕਰ ਸਕਣ।
ਉਪਲਬਧੀਆਂ ਪ੍ਰਾਪਤ। ਸਰ, ਆਪਣੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸ਼ਾਂਤੀ ਪ੍ਰਤੀ, ਪੰਚਾਇਤਾਂ ਵਿੱਚ ਜਿਹੜਾ ਮਾਹੌਲ ਆ ਸ਼ਾਂਤ ਪ੍ਰਤੀ ਰਹੇ?
ਦੇਖੋ ਜੀ, ਇਹ ਹਰ ਪੰਜ ਸਾਲ ਬਾਅਦ ਇਲੈਕਸ਼ਨ ਆ ਜਾਣੇ ਨੇ। ਸਾਡਾ ਜਿਹੜਾ ਭਾਈਚਾਰਾ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ। ਇਲੈਕਸ਼ਨ ਪੰਜ ਸਾਲ ਦਾ, ਅਗਲੇ ਪੰਜ ਸਾਲ ਫਿਰ ਇਲੈਕਸ਼ਨ ਆ ਜਾਣਾ। ਮੈਂ ਹਰੇਕ ਪਿੰਡ ਦੇ ਵਾਸੀ ਨੂੰ, ਹਰੇਕ ਪਿੰਡ ਦੇ ਨੁਮਾਇੰਦੇ ਨੂੰ, ਹਰੇਕ ਪਿੰਡ ਦੇ ਵੋਟਰ ਨੂੰ, ਇਸ ਇਲਾਕੇ ਦੇ ਖਾਸ ਤੌਰ ਤੇ ਵੋਟਰ ਨੂੰ, ਜਿਹੜੇ ਮੈਨੂੰ ਜਾਣਦੇ ਵੀ ਨੇ, ਜਿਹੜੇ ਮੈਨੂੰ ਸੁਣ ਰਹੇ ਨੇ, ਮੈਂ ਉਹਨਾਂ ਨੂੰ ਇਹ ਅਪੀਲ ਕਰਾਂਗਾ ਵੀ ਬਿਲਕੁਲ ਇਹਦੇ 'ਚ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ, ਸ਼ਾਂਤੀਪੂਰਵਕ ਇਲੈਕਸ਼ਨ ਹੋਣਾ ਚਾਹੀਦਾ। ਹਾਂ, ਜਿਹੜਾ ਨਗਰ ਪਸੰਦ ਕਰਦਾ, ਜਿਹੜਾ ਨਗਰ ਨੂੰ ਚੰਗਾ ਲੱਗੇਗਾ ਉਹਨੇ ਚੁਣਿਆ ਜਾਣਾ, ਜਿਹਨੂੰ ਨਗਰ ਪਸੰਦ ਨਹੀਂ ਕਰੇਗਾ ਉਹਨੂੰ ਨਹੀਂ ਚੁਣਨਾ। ਇਸ ਲਈ ਉਸ ਨੂੰ ਜਿਹੜੀ ਇਲੈਕਸ਼ਨ ਦੀ ਹਾਰ ਜਿੱਤ ਉਸ ਨੂੰ ਹਾਰ ਜਿੱਤ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਤੇ ਉਸ ਨੂੰ ਐਕਸੈਪਟ ਕਰਨਾ ਚਾਹੀਦਾ ਵੀ ਜੇ ਉਸ ਨੂੰ ਸਾਡੀ ਪਿੰਡ ਦੇ ਲੋਕ ਨੇ ਜੇ ਜੇ ਉਸ ਨੂੰ ਨਹੀਂ ਜਿਤਾਉਂਦੇ ਤਾਂ ਉਸ ਨੂੰ ਇਹ ਉਹਨਾਂ ਫਿਰ ਵੀ ਧੰਨਵਾਦੀ ਹੋਣਾ ਚਾਹੀਦਾ।
ਸੀਮਤ।
ਮੈਂ ਤਾਂ ਕਹਾਂਗਾ ਵੀ ਨਹੀਂ, ਸ਼ਾਇਦ ਉਹਦੇ 'ਚ ਕੋਈ ਕਮੀਆਂ ਸੁਧਾਰਨੀਆਂ ਚਾਹੀਦੀਆਂ, ਫਿਰ ਮੌਕਾ ਆ ਜਾਏਗਾ, ਫਿਰ ਇਲੈਕਸ਼ਨ ਲੜਨਗੇ, ਪਰ ਪੀਸਫੁਲੀ ਸ਼ਾਂਤੀਪੂਰਵਕ ਇਲੈਕਸ਼ਨ ਹੋਣੇ ਚਾਹੀਦੇ ਨੇ। ਤੇ ਸਾਡਾ ਜਿਹੜਾ ਖਾਸ ਤੌਰ ਤੇ ਸਾਡੀ ਸ਼ਾਨ ਹੈ ਪੰਜਾਬੀਆਂ ਦੀ, ਭਾਈਚਾਰਕ ਸਾਂਝ ਦੀ, ਉਹ ਬਣੀ ਰਹਿਣੀ ਚਾਹੀਦੀ ਹੈ। ਮੈਂ ਇਹੀ ਅਪੀਲ ਕਰਾਂਗਾ ਹਰ ਇੱਕ ਨੂੰ।
ਜੀ, ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦੇ ਦਰਸ਼ਕਾਂ ਦਾ, ਤੇ ਇਸੇ ਤਰ੍ਹਾਂ ਹੀ ਆਪਣੇ ਨਾਲ ਚੈਨਲ ਨਾਲ ਜੁੜੇ ਰਹੋ, ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਧੰਨਵਾਦ।
Thank you brother.